ਗੁਰੂਆਂ ਨੇ 12 ਵਰ੍ਹਿਆਂ ਦੀ ਔੜ ਮੰਗ ਲਈ ਸੀ ਤੇ 12 ਘੰਟਿਆਂ ਦਾ ਮੀਂਹ ਨਹੀਂ ਸੀ ਮੰਗਿਆ।
ਅੱਜ ਬਹੁਤ ਹੀ ਸਤਿਕਾਰਯੋਗ Sahit Vigyaan Kender ਦੇ ਪ੍ਰਧਾਨ ਗੁਰਦਰਸ਼ਨ ਮਾਵੀ ਜੀ, ਮੈਡਮ ਪਰਮਜੀਤ ਜੀ ਅਤੇ ਬਹੁਤ ਹੀ ਪਿਆਰੇ ਸਤਿਕਾਰਯੋਗ ਸਾਹਿਤਕਾਰ ਵੀਰੋ, ਪਹਿਲਾਂ ਤਾਂ ਮੈਂ Sahit Vigyaan Kender ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਅੱਜ ਪ੍ਰਧਾਨਗੀ ਮੰਡਲ ਬਿਠਾ ਕੇ ਜੀ ਬੜਾ ਮਾਣ ਬਖਸ਼ਿਆ ਤੇ ਮੈਂ ਇਸ ਵੱਲੋਂ ਬਹੁਤ ਉਹਦਾ ਧੰਨਵਾਦ ਕਰਦਾ। ਦੂਸਰੇ ਜੋ ਮਾਵੀ ਸਾਹਿਬ ਨੇ ਦੱਸਿਆ ਹੈ ਕਿ ਅੱਜ ਉਹਨਾਂ ਨੇ ਸਿਲੈਕਟਡ ਸਾਹਿਤਕਾਰ ਹੀ ਬੁਲਾਏ ਨੇ, ਤਕਰੀਬਨ 20-25 ਉਹਨਾਂ ਨੇ ਸਾਰੇ ਸਾਹਿਤਕਾਰ ਬੁਲਾਏ ਨੇ। ਲੇਕਿਨ ਜਿਵੇਂ ਤੁਸੀਂ ਦੇਖਿਆ ਸਾਰਿਆਂ ਨੇ, ਇਹ ਅੱਜ ਦਾ ਜੋ ਕਵੀ ਦਰਬਾਰ ਤਾਂ ਨਾ ਇੱਕ ਇਹ ਵਿਲੱਖਣ ਬਣ ਚੁੱਕਿਆ, ਇਹ 'ਚ ਬੜੀ ਵਿਲੱਖਣਤਾ ਸੀ, ਕਿਉਂਕਿ ਅੱਜ ਦਾ ਜੋ ਸੰਦੇਸ਼ ਗਿਆ ਹੈ ਕਵੀ ਦਰਬਾਰ ਦਾ ਕਿ ਅਸੀਂ ਮਨੁੱਖਤਾ ਲਈ ਖੜ੍ਹੇ ਹਾਂ। ਸਾਰੇ ਸਾਹਿਤਕਾਰ ਨੂੰ, ਸਾਹਿਤਕਾਰ ਦਾ ਲਿਖਣ ਦਾ ਪਰਪਸ ਹੀ ਹੁੰਦਾ ਹੈ ਕਿ ਉਹ ਮਨੁੱਖਤਾ ਲਈ ਲਿਖਦਾ। ਸਾਹਿਤਕਾਰ ਦੀ ਕਲਮ ਉਦੋਂ ਹੀ ਉੱਠਦੀ ਆ ਜਦੋਂ ਮਨੁੱਖਤਾ ਦੇ ਭੀੜ ਬਣਦੀ ਹੈ। ਇਹ ਬੜੀ ਖੁਸ਼ੀ ਗੱਲ ਆ ਕਿ ਅੱਜ ਦੇ ਜੋ ਟੌਪਿਕ ਮਾਵੀ ਸਾਹਿਬ ਨੇ ਲਿਆ ਹੈ, ਇਹ ਬਹੁਤ ਹੀ ਵਿਲੱਖਣਤਾ ਔਰ ਸਮੇਂ ਦੇ ਅਨੁਕੂਲ ਆ। ਔਰ ਸਾਰੀ ਸਾਹਿਤਕਾਰਾਂ ਨੇ ਕਮਾਲ ਦੀ ਚੀਜ਼ ਹੈ ਕਿ ਸਾਰਿਆਂ ਨੇ ਇੱਕ ਤੋਂ ਇੱਕ ਵਧੀਆ, ਕਿਸੇ ਇੱਕ ਦੀ ਤਾਰੀਫ ਕਰਨ ਦੀ ਲੋੜ ਨਹੀਂ ਹੈ, ਸਾਰਿਆਂ ਨੇ ਇੱਕ ਤੋਂ ਇੱਕ ਵਧੀਆ ਇਹੀ ਆਪਣੀ ਕਵਿਤਾ ਬੋਲੀ ਆ ਜਾਂ ਅਜਿਹਾ ਸੰਦੇਸ਼ ਆਪਣੀ ਕਵਿਤਾ ਰਾਹੀਂ ਦਿੱਤਾ ਹੈ ਕਿ ਸਾਨੂੰ ਸਾਰਿਆਂ ਨੂੰ ਉਸ ਚੀਜ਼ 'ਤੇ ਮਾਣ ਹੁੰਦਾ ਹੈ। ਕਿਉਂਕਿ ਕਵੀ ਦੀ ਜਿਹੜੀ ਕਲਮ ਆ ਉਹ ਕਹਿੰਦੇ ਤਲਵਾਰ ਤੋਂ ਵੀ ਤੇਜ਼ ਹੁੰਦੀ ਆ। ਕਲਮ ਹੀ ਜਿਹੜੀ ਹੈ ਉਹੀ ਆਪਣੇ ਜਾਗਰੂਕ ਕਰਦੇ ਲੋਕਾਂ ਨੂੰ, ਉਹੀ ਇਨਕਲਾਬ ਲਿਆਉਂਦੀ ਹੈ ਕਲਮ ਹੀ। ਅਤੇ ਇਹ ਕਲਮ ਹੀ ਆ ਜਿਸ ਨੇ ਹੁਣ ਤੁਹਾਡੇ ਲੋਕਾਂ ਨੂੰ ਸਾਰਿਆਂ ਨੂੰ ਸੰਗਠਿਤ ਕਰਕੇ, ਸਾਰੇ ਪੰਜਾਬੀਆਂ ਨੂੰ ਸੰਗਠਿਤ ਕਰਕੇ ਇਸ ਜਿਹੜੀ ਦੁੱਖ ਦੀ ਘੜੀ ਆ ਉਸ ਨੂੰ ਸੰਭਲਣ ਦਾ ਮੌਕਾ ਮਿਲਣਾ। ਇਹ ਤੁਹਾਡੀ ਕਲਮ ਹੀ ਇੱਕ ਅੱਜ ਤੁਸੀਂ ਇੱਥੇ ਨਹੀਂ ਬੋਲੇ, ਇਸ ਛੋਟੇ ਜਿਹੇ ਹਾਲ 'ਚ ਨਹੀਂ ਤੁਸੀਂ ਅੱਜ ਬੋਲੇ, ਅੱਜ ਤੁਹਾਡੀ ਜਿਹੜੀ ਆਵਾਜ਼ ਆ ਉਹ ਬੜੀ ਦੂਰ ਤੱਕ ਗਈ ਆ, ਕਿਉਂਕਿ ਤੁਹਾਡੇ ਮਨਾਂ ਦੇ ਵਿੱਚ ਮਨੁੱਖਤਾ ਲਈ ਪਿਆਰ ਆ। ਇਸ ਕਰਕੇ ਮੈਂ ਉਹ ਸਾਰੇ ਹੀ ਸਾਹਿਤਕਾਰਾਂ ਵੀਰਾਂ ਦਾ ਸਾਰਿਆਂ ਦੀ ਬਹੁਤ ਹੀ ਸਤਿਕਾਰ ਕਰਦਾ ਹਾਂ ਜਿਨ੍ਹਾਂ ਨੇ ਔਰ ਇੱਕ ਦੋ ਦਿਨਾਂ ਵਿੱਚ ਹੀ ਤਾਜ਼ੀਆਂ ਤਾਜ਼ੀਆਂ ਆਪਣੀਆਂ ਕਵਿਤਾਵਾਂ ਤਿਆਰ ਕੀਤੀਆਂ ਨੇ ਔਰ ਮਨੁੱਖਤਾ ਨੂੰ ਪਿਆਰ ਕੀਤਾ, ਮਨੁੱਖਤਾ ਦੇ ਪ੍ਰਤੀ ਆਪਣੇ ਜਿਹੜਾ ਦੁੱਖ ਦਰਦ ਆ ਉਹ ਜ਼ਾਹਰ ਕੀਤਾ। ਦੂਸਰੀ ਇਹ ਤੁਸੀਂ ਜਾਣਦੇ ਆ ਕਿ ਇਹ ਸਿਆਸਤ ਅੱਜ ਜਿਸ ਤਰ੍ਹਾਂ ਮੌਜਵਾਲ ਜੀ ਕਹਿ ਹੀ ਗਏ ਨੇ, ਬਹੁਤ ਸਾਰੀ ਸਿਆਸਤ ਵੀ ਆ, ਬਹੁਤ ਸਾਰੀਆਂ ਗੱਲਾਂ ਨੇ ਇੱਥੇ, ਜਿੰਨੀਆਂ ਮਰਜ਼ੀ ਵਧਾਈ ਜਾਓ ਗੱਲਾਂ ਨੂੰ, ਗੱਲਾਂ ਮੁੱਕਦੀਆਂ ਨਹੀਂ ਹੈਗੀਆਂ। ਲੇਕਿਨ ਇਹ ਜੋ ਸਮੇਂ ਦੀ ਤਰਾਸਦੀ ਆ, ਇਹ ਇੱਕ ਮਨੁੱਖਤਾ ਦੇ ਵਾਸਤੇ ਇੱਕ ਬਹੁਤ ਹੀ ਭਿਆਨਕ ਆ। ਔਰ ਖਾਸ ਕਰਕੇ ਪੰਜਾਬ, ਜਿਹਦੇ 'ਤੇ ਸਾਰਾ ਹਿੰਦੁਸਤਾਨ ਮਾਣ ਕਰਦਾ ਹੈ, ਉਹ ਪੰਜਾਬ ਹੀ ਇਹ ਜਿਹੜੀ ਤਰਾਸਦੀ ਨੂੰ ਉਹੀ ਇਹ ਭੁਗਤ ਰਿਹਾ ਹੈ।
ਔਰ ਦੂਸਰੀ ਗੱਲ ਇਹ ਆ ਕਿ ਤੁਸੀਂ ਜਾਣਦੇ ਹੋ ਕਿ ਜੇ ਅੰਨ ਪਹੁੰਚਾਉਣਾ ਸਾਰੇ ਦੇਸ਼ ਨੂੰ ਤਾਂ ਪੰਜਾਬ ਨੇ ਪਹੁੰਚਾਉਣਾ, ਜੇ ਸਰਹੱਦਾਂ ਦੀ ਰਾਖੀ ਕਰਨੀ ਆ ਤਾਂ ਪੰਜਾਬ ਨੇ ਕਰਨੀ ਆ, ਜੇ ਕੋਈ ਹੋਰ ਤਰੱਕੀ ਦੀ ਗੱਲ ਆ, ਜੇ ਬਾਹਰਲੇ ਦੁਸ਼ਮਣ ਤੋਂ ਕਿਸੇ ਨੂੰ ਬਚਾਉਣਾ ਹੈ ਤਾਂ ਉਹ ਪੰਜਾਬ ਨੇ ਬਚਾਉਣਾ ਹੈ। ਪਰ ਹੁਣ ਜੋ ਪੰਜਾਬ ਸਾਡਾ ਪਾਣੀ ਵਿੱਚ ਡੁੱਬ ਰਿਹਾ ਹੈ ਜੀ ਨਾ, ਇਹ ਭਾਵੇਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਗਿਆ, ਕਵੀ ਨੇ ਦੱਸਿਆ ਹੈ ਕਿ ਸਾਡੇ ਕੋਲ ਇਹ ਕੁਦਰਤ ਦੀ ਕਰੋਪੀ ਆ, ਕੁਦਰਤ ਦੀ ਕਰੋਪੀ ਵੀ ਕਹਿ ਲਓ, ਪਰ ਇਹ ਇੱਕ ਤਰਾਸਦੀ ਆ ਜਿਹਦਾ ਕਿ ਸਾਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਹੰਭਲਾ ਮਾਰਨਾ ਚਾਹੀਦਾ ਹੈ। ਔਰ ਖਾਸ ਕਰਕੇ ਮੈਂ ਇਹ ਕਹਾਂਗਾ ਕਿ ਸਾਹਿਤਕਾਰ ਵੀਰਾਂ ਨੂੰ ਇਹਦੇ ਬਾਰੇ ਜ਼ਰੂਰ ਆਪਣੀ ਕਲਮ ਉਠਾਉਣੀ ਚਾਹੀਦੀ ਆ। ਜਿਸ ਤਰ੍ਹਾਂ ਅੱਜ ਤੁਸੀਂ ਆਪਣੀਆਂ ਬਹੁਤ ਹੀ ਵਧੀਆ ਵਧੀਆ ਰਚਨਾਵਾਂ ਦੇ ਨਾਲ ਇਸ ਜਿਹੜਾ ਕਵੀ ਦੀਵਾਨ ਨੂੰ ਵਿਲੱਖਣ ਬਣਾਇਆ ਹੈ, ਉਸੇ ਤਰ੍ਹਾਂ ਆਪਣੇ ਵਿਲੱਖਣਤਾ ਲਈ ਕੰਮ ਕਰਨਾ। ਤੇ ਇਸ ਦੇ ਨਾਲ ਹੀ ਮੈਂ ਫਿਰ ਇੱਕ ਵਾਰ ਮਾਲਵੀ ਸਾਹਿਬ ਦਾ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਜੇ ਕਹੋ ਤਾਂ ਇੱਕ ਕਵਿਤਾ ਹੈ ਮੇਰੀ ਛੋਟੀ ਜਿਹੀ। ਇਸ ਤਰ੍ਹਾਂ ਇਹ ਵੀ ਜੀ ਪੰਜਾਬ ਦੇ ਹੜ੍ਹ, ਪੰਜਾਬ ਹੜ੍ਹਾਂ ਦੀ ਸੁਣੋ ਕਹਾਣੀ, ਪੰਜਾਬ ਹੜ੍ਹਾਂ ਦੀ ਸੁਣੋ ਕਹਾਣੀ, ਉਲਝੀ ਪਈ ਏ ਪੂਰੀ ਤਾਣੀ, ਉਲਝੀ ਪਈ ਏ ਪੂਰੀ ਤਾਣੀ, ਬਿਨ ਪਾਣੀ ਕੁਝ ਨਜ਼ਰ ਨਾ ਆਉਂਦਾ। ਮੈਡਮ ਪਰਮਜੀਤ ਜੀ, ਬਿਨ ਪਾਣੀ ਕੁਝ ਨਜ਼ਰ ਨਾ ਆਉਂਦਾ, ਚਾਰੇ ਪਾਸੇ ਪਾਣੀ ਪਾਣੀ, ਚਾਰੇ ਪਾਸੇ ਪਾਣੀ ਹੀ ਪਾਣੀ। ਖੇਤ ਖਲਿਆਣ ਦੀ ਗੱਲ ਕੀ ਕਰਨੀ, ਖੇਤ ਖਲਿਆਣ ਦੀ ਗੱਲ ਕੀ ਕਰਨੀ, ਡੁੱਬੇ ਪਿੰਡ ਅਤੇ ਹਰ ਇੱਕ ਢਾਣੀ, ਡੁੱਬੇ ਪਿੰਡ ਅਤੇ ਹਰ ਇੱਕ ਢਾਣੀ। ਮਨੁੱਖਾਂ ਨਾਲ ਪਸ਼ੂ ਵੀ ਮਰਦੇ, ਮਨੁੱਖਾਂ ਨਾਲ ਪਸ਼ੂ ਵੀ ਮਰਦੇ, ਪਰ ਅਜੇ ਤੱਕ ਨਾ ਮਰਜ਼ ਪਛਾਣੀ। ਕੀ ਦੋਸ਼ ਦਈਏ, ਕੀ ਦੋਸ਼ ਦਈਏ ਅਸੀਂ ਰੱਬ ਦੇ ਤਾਈਂ, ਕੀ ਦੋਸ਼ ਦਈਏ ਅਸੀਂ ਰੱਬ ਦੇ ਤਾਈਂ, ਇਹ ਤਾਂ ਮਨੁੱਖ ਦੀ ਕਰਨੀ ਜਾਣੀ। ਕੀ ਦੋਸ਼ ਦਈਏ ਰੱਬ ਦੇ ਤਾਈਂ, ਇਹ ਤਾਂ ਮਨੁੱਖ ਦੀ ਕਰਨੀ ਜਾਣੀ। ਚਲੋ ਮੰਨਿਆ ਇਹ ਕਹਿਰ ਕੁਦਰਤ ਦਾ, ਚਲੋ ਮੰਨਿਆ ਇਹ ਕਹਿਰ ਕੁਦਰਤ ਦਾ, ਪਰ ਸਰਕਾਰਾਂ ਕਿਉਂ ਨਾ ਸਾਰ ਨਾ ਜਾਣੀ, ਪਰ ਸਰਕਾਰਾਂ ਕਿਉਂ ਨੇ ਸਾਰ ਨਾ ਜਾਣੀ। ਬਰਸਾਤ ਤਾਂ ਹਰ ਸਾਲ ਆਉਣੀ ਹੀ ਆਉਣੀ, ਬਰਸਾਤ ਤਾਂ ਹਰ ਸਾਲ ਆਉਣੀ ਹੀ ਆਉਣੀ, ਪਰ ਲੋਕਾਂ ਪੈਂਦੀ ਸਰਕਾਰ ਜਗਾਉਣੀ। ਬਰਸਾਤ ਤਾਂ ਹਰ ਸਾਲ ਆਉਣੀ ਹੀ ਆਉਣੀ, ਪਰ ਲੋਕਾਂ ਪੈਂਦੀ ਸਰਕਾਰ ਜਗਾਉਣੀ। ਸਭ ਸਮੇਂ ਸਿਰ ਪ੍ਰਬੰਧ ਕਰੀਦੇ, ਸਭ ਸਮੇਂ ਸਿਰ ਪ੍ਰਬੰਧ ਕਰੀਦੇ, ਕਹਿੰਦੇ ਗੱਲ ਹੁੰਦੀ ਇਹ ਬੜੀ ਸਿਆਣੀ। ਸਭ ਸਮੇਂ ਸਿਰ ਪ੍ਰਬੰਧ ਕਰੀਦੇ, ਕਹਿੰਦੇ ਗੱਲ ਹੁੰਦੀ ਏ ਬੜੀ ਸਿਆਣੀ। ਹਰ ਮੁਸੀਬਤ ਮਨੁੱਖ ਆਪ ਸਹੇੜੀ, ਹਰ ਮੁਸੀਬਤ ਮਨੁੱਖ ਆਪ ਸਹੇੜੀ, ਨਾਲ ਪੰਗਾ ਲਵੇ, ਨਾਲ ਪੰਗਾ ਲਵੇ ਕੁਦਰਤ ਦੇ ਪ੍ਰਾਣੀ, ਨਾਲ ਪੰਗਾ ਲਵੇ ਕੁਦਰਤ ਦੇ ਪ੍ਰਾਣੀ।
ਸ਼ੁਕਰ ਕਰੋ, ਸ਼ੁਕਰ ਕਰੋ ਧੰਨ ਲੋਕ ਪੰਜਾਬੀ, ਸ਼ੁਕਰ ਕਰੋ ਧੰਨ ਲੋਕ ਪੰਜਾਬੀ, ਜਾਣਦੇ ਆਪ ਹੀ ਮੱਲਮ ਲਗਾਉਣੀ। ਸ਼ੁਕਰ ਕਰੋ ਲੋਕ ਧੰਨ ਪੰਜਾਬੀ, ਜਾਣਦੇ ਆਪ ਹੀ ਮੱਲਮ ਲਗਾਉਣੀ। ਗੋਸਲ ਦਾ ਗੁੱਸਾ ਸਰਕਾਰਾਂ ਤਾਈਂ, ਗੋਸਲ ਦਾ ਗੁੱਸਾ ਸਰਕਾਰਾਂ ਤਾਈਂ, ਫਿਰ ਦੇਰ ਕਿਉਂ ਜੇ ਮਦਦ ਪਹੁੰਚਾਉਣੀ, ਫਿਰ ਦੇਰ ਕਿਉਂ ਜੇ ਮਦਦ ਪਹੁੰਚਾਉਣੀ। ਕਹਿੰਦੇ ਮਦਦ ਕਰਾਂਗੇ, ਆਏਗੀ ਮਦਦ, ਪੈਸੇ ਦੇਵਾਂਗੇ, ਇਹ ਕਰਾਂਗੇ, ਬਸ ਆ ਰਹੇ ਹਾਂ ਅਸੀਂ, ਇਨਕੁਆਇਰੀਆਂ ਕਰ ਰਹੇ ਹਾਂ, ਅਸੀਂ ਲਿਸਟਾਂ ਬਣਾ ਰਹੇ ਹਾਂ, ਪਰ ਕਦੋਂ ਆਉਣੀ ਆ? ਜਦੋਂ ਬਰਬਾਦ ਹੋ ਜਾਏਗਾ ਪੰਜਾਬ। ਇਸ ਕਰਕੇ ਇਹ ਸਾਨੂੰ ਇੱਕ ਤਰਾਸਦੀ ਸਾਡੀ ਕਿ ਸਾਨੂੰ ਹੁਣ ਤੱਕ ਪੰਜਾਬੀਆਂ ਨੂੰ ਸੈਂਟਰ ਸਰਕਾਰ ਵੀ ਔਰ ਪੰਜਾਬ ਸਰਕਾਰ ਵੀ ਜਿੰਨੀ ਲੋੜ ਬਣਦੀ ਆ ਉਨੀ ਨਹੀਂ ਦੇ ਸਕੀ। ਇਸ ਕਰਕੇ ਮੈਂ ਫਿਰ ਇੱਕ ਵਾਰ ਸਾਰੇ ਜਿੰਨੇ ਵੀ ਸਾਹਿਤਕਾਰ ਆਏ ਨੇ, ਉਹਨਾਂ ਦੀਆਂ ਰਚਨਾਵਾਂ ਪ੍ਰਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ ਔਰ ਨਾਲ ਹੀ Sahit Vigyaan Kender ਨੂੰ ਇਸ ਵਿਲੱਖਣ ਪ੍ਰੋਗਰਾਮ ਦੇ ਲਈ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਗੋਸਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਹੈ। ਇੱਕ ਜਿਹੜੀ ਕਵਿਤਾ ਉਹ ਵੀ ਹੜ੍ਹਾਂ ਬਾਰੇ ਲਿਖ ਕੇ ਲਿਆਏ ਸੀਗੇ, ਉਹ ਵੀ ਸਾਡੇ ਨਾਲ ਸਾਂਝੀ ਹੋਈ ਹੈ। ਤੇ ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹਨਾਂ ਦਿਨਾਂ ਕਰਕੇ ਇਸ ਕਰਕੇ ਜ਼ਰੂਰੀ ਸੀ। ਸਵੇਰੇ ਵੀ ਤੁਹਾਨੂੰ ਸ਼ੁਰੂ 'ਚ ਦੱਸਤਾ ਸੀ ਕਿ ਇੱਕ ਤਾਂ ਅਸੀਂ ਨਵੀਂ ਥਾਂ ਤੇ ਖੜ੍ਹੇ ਸੀ, ਦੂਜੀ ਜੋ ਸਮਾਜ ਦੇ ਵਿੱਚ ਚੱਲ ਰਿਹਾ ਹੈ ਉਹਦੇ ਬਾਰੇ ਬੋਲਣਾ, ਉਹਦੇ ਬਾਰੇ ਲਿਖਣਾ ਇਹ ਜ਼ਰੂਰੀ ਬਣ ਜਾਂਦਾ ਹੈ। ਸੋ ਸਾਹਿਤਕਾਰਾਂ ਦਾ ਇੱਕ ਫਰਜ਼ ਬਣ ਜਾਂਦਾ ਹੈ ਕਿ ਅਸੀਂ ਸਮਾਜ ਦੇ ਵਿੱਚੋਂ ਕਹਾਣੀਆਂ ਲੈਂਦੇ ਹਾਂ, ਕਵਿਤਾਵਾਂ ਲੈਂਦੇ ਹਾਂ, ਹੋਰ ਗੱਲਾਂ ਲੈਂਦੇ ਹਾਂ, ਤਾਂ ਜੋ ਸਮਾਜ ਦੇ ਵਿੱਚ ਵਾਪਰ ਰਿਹਾ ਹੈ ਉਹਦੇ ਬਾਰੇ ਜ਼ਰੂਰ ਲਿਖਿਆ ਜਾਵੇ। ਸੋ ਜੇ ਅੱਜ ਹੜ੍ਹ ਚੱਲ ਰਹੇ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਹੜ੍ਹਾਂ ਬਾਰੇ ਗੱਲਾਂ ਕਰੀਏ ਅਤੇ ਉਹਦੇ ਬਾਰੇ ਵਿਚਾਰ ਚਰਚਾ ਕਰੀਏ ਵੀ ਉਹਦੇ ਬਾਰੇ ਸੋਚੀਏ ਕਿ ਅਸੀਂ ਕਿਸ ਕਿਸਮ ਦੀ ਸਹਾਇਤਾ ਕਰ ਸਕਦੇ ਹਾਂ, ਕਿਸ ਕਿਸਮ ਦਾ ਉਹਨਾਂ ਕੋਲੇ ਆਪਾਂ ਇਸ ਤਰ੍ਹਾਂ ਦੀ ਮਦਦ ਪਹੁੰਚਾ ਸਕਦੇ ਹਾਂ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਸੱਦੇ 'ਤੇ ਆਏ। ਹੁਣ ਆਪਾਂ ਇੱਕ ਗਰੁੱਪ ਫੋਟੋ ਇੱਥੇ ਹੀ ਕਰ ਲੈਂਦੇ ਹਾਂ, ਪਿੱਛੇ ਕੁਰਸੀਆਂ ਲਾ ਲਓ ਅਤੇ ਕੁਰਸੀਆਂ ਦੇ ਪਿੱਛੇ ਖੜ੍ਹ ਜਾਂਦੇ ਹਾਂ, ਬਾਕੀ ਸੋਫਿਆਂ 'ਤੇ ਬਹਿ ਜਾਣਗੇ।
ਆਪਾਂ ਤਾਂ ਬੈਠੇ ਤੁਸੀਂ ਮੈਂ।
ਹਾਂ।